ਦੇ ਨਾਲ ਅੰਜਲੀ ਯਾਦਵ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। fazilka ਦੇ ਵਿੱਚ encounter ਹੋਇਆ ਹੈ। ਦੱਸਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਤੇ ਨਸ਼ਾ ਤਸਕਰ ਦੇ ਵਿਚਾਲੇ ਮੁੱਠਭੇੜ ਦੇਖਣ ਨੂੰ ਮਿਲੀ ਹੈ। encounter ਦੇ ਦੌਰਾਨ ਦੋਹਾਂ ਪਾਸਿਓਂ ਫਾਇਰਿੰਗ ਕੀਤੀ ਗਈ। ਗੋਲੀ ਲੱਗਣ ਦੇ ਕਰਕੇ ਨਸ਼ਾ ਤਸਕਰ ਜ਼ਖਮੀ ਹੋਇਆ ਹੈ ਤੇ ਸੀਆਈਏ ਅਬੋਹਰ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। fazilka ਦੇ ਵਿੱਚ encounter ਦੇਖਣ ਨੂੰ ਮਿਲਿਆ ਹੈ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। fazilka ਦੇ ਵਿੱਚ encounter ਨੂੰ ਅੰਜਾਮ ਦਿੱਤਾ ਗਿਆ ਹੈ। fazilka ਦੇ ਵਿਖੇ ਪੁਲਿਸ ਤੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਮੁੱਠਭੇੜ ਹੋਇਆ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ encounter ਦੇ ਵਿਚਾਲੇ ਜਿਹੜਾ ਦੋਹਾਂ ਪਾਸਿਓਂ ਤੋਂ ਫਾਇਰਿੰਗ ਹੋਈ ਹੈ। ਸੀਆਈਏ ਅਬੋਹਰ ਦੇ ਵੱਲੋਂ ਇਹ ਵੱਡੀ ਕਾਮਯਾਬੀ ਜਿਹੜੀ ਹੈ ਅਮਲ ਦੇ ਵਿੱਚ ਲਿਆਈ ਗਈ ਹੈ। ਗੋਲੀ ਲੱਗਣ ਦੇ ਕਰਕੇ ਨਸ਼ਾ ਤਸਕਰ ਜ਼ਖਮੀ ਹੋਇਆ ਹੈ। ਸੀਆਈਏ ਅਬੋਹਰ ਦੇ ਵੱਲੋਂ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਕਿ ਇੱਕ ਨਸ਼ਾ ਤਸਕਰ ਜ਼ਖਮੀ ਹੋ ਗਿਆ।
ਇਹ ਮਾਮਲਾ ਇਸ ਤਰ੍ਹਾਂ ਜੀ, ਅਸੀਂ ਪੈਟਰੋਲਿੰਗ ਕਰ ਰਹੇ ਸੀ ਤੇ ਇਹਨਾਂ ਨੂੰ ਪੈਟਰੋਲਿੰਗ ਦੌਰਾਨ ਰੋਕਿਆ ਤੇ ਮੋਟਰਸਾਈਕਲ ਇਹਨੇ ਰੋਕਿਆ ਨਹੀਂ, ਇਹਨੇ ਮੋਟਰਸਾਈਕਲ ਭਜਾ ਕੇ ਇੱਧਰ ਨੂੰ ਮੋੜ ਲਿਆ ਹੈ। ਜਦੋਂ ਇੱਧਰ ਲੈ ਕੇ ਆਏ ਆ ਤੇ ਇਹਨੇ ਅੱਗੋਂ ਫਾਇਰ ਕਰਤਾ, ਗੱਡੀ ਦੇ ਸ਼ੀਸ਼ੇ ਦੇ ਸਾਈਡ ਤੇ ਲੱਗਾ ਆ।
ਜੀ।
ਅੱਗੋਂ ਦੋ ਫਾਇਰ ਕੀਤੇ ਨੇ ਤੇ ਮਜਬੂਰਨ ਸਾਨੂੰ ਇੱਕ ਹਵਾਈ ਫਾਇਰ ਕੀਤਾ ਕਿ ਰੁਕਣ ਲਈ, ਪਰ ਨਹੀਂ ਰੁਕਿਆ ਤੇ ਫਿਰ ਦੂਸਰਾ ਫਾਇਰ ਇਹਦੀ ਲੱਤ 'ਚ ਲੱਗਾ ਜੀ। ਤੇ ਨਾਲ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ, ਇੱਕ ਪਿਸਟਲ 32 ਬੋਰ ਦਾ ਜੀ, ਚਾਰ ਜਿੰਦਾ ਰੌਂਦ।
ਜੀ। ਕਿੰਨੇ ਜਣੇ ਸੀ ਸਰ ਇਹ?
ਇਕੱਲਾ ਜਣਾ ਸੀ ਜੀ।
ਇਹ ਕੌਣ ਬੰਦਾ ਕੌਣ ਹੈ ਜੀ, ਜਿੰਨੇ ਦੀ ਪਛਾਣ ਹੋ ਪਾਈ?
ਇਹ ਹਜੇ ਜੀ ਦੱਸਦੇ ਹਾਂ ਤੁਹਾਨੂੰ, ਹਜੇ ਤੈਨੂੰ ਹਸਪੀਟਲ ਭੇਜਿਆ ਹੈ।
ਇਹ ਪਤਾ ਲੱਗਿਆ ਸਰ ਕਿਹੜੇ ਪਾਸੋਂ ਲਿਆ ਰਿਹਾ ਸੀ?
ਇਹਨਾਂ ਨਹੀਂ ਜੀ, fazilka ਤੋਂ ਅਸੀਂ ਤੇ ਇੱਧਰੋਂ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ। ਬਾਕੀ ਇਹ ਤਫਤੀਸ਼ ਦਾ ਵਿਸ਼ਾ ਹੈ, ਉਹ ਬਾਕੀ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ। ਸੀਨੀਅਰ ਅਫਸਰ ਸਾਹਿਬਾਨ ਤੁਹਾਨੂੰ ਸਾਰਾ ਕੁਝ ਦੱਸਣਗੇ ਜੀ।
ਠੀਕ ਹੈ, thank
ਇਹ ਗੁਪਤ ਸੂਚਨਾ ਮਿਲੀ ਸੀਗੀ ਜੀ ਇਸ ਬਾਰੇ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕਿਹੜੀ ਥਾਂ ਪੈਂਦੀ ਹੈ ਜੀ?
ਇਹ ਲਾਧੂਕਾ ਤੋਂ ਜੀ ਸੇਮ ਨਾਲਾ ਪੈਂਦਾ ਜੀ।
ਠੀਕ ਹੈ।
ਸੀਆਈਏ ਟੀਮ ਦੇ ਇੰਚਾਰਜ ਸੀਗੇ ਆਪਣਾ ਅਮਰੀਕ ਸਿੰਘ ਸਬ ਇੰਸਪੈਕਟਰ ਤੇ ਨਾਲ ਰੁਪਿੰਦਰ ਸਿੰਘ ਤੇ ਇਹ ਇੱਥੇ ਇਹਨਾਂ ਨੂੰ ਸ਼ੱਕ ਸੀਗਾ ਵੀ ਇਹ ਹੈਰੋਇਨ ਦਾ ਕੰਮ ਕਰਦਾ, ਕੋਈ ਮੁਖਬਰੀ ਸੀਗੀ, ਇਹਨਾਂ ਨੇ ਨਾਕਾ ਲਾਇਆ ਸੀ।
ਜੀ। ਜੀ।
ਇਹ ਮੋਟਰਸਾਈਕਲ ਰੋਕਿਆ ਤੇ ਇਹਨੇ ਭਜਾ ਲਿਆ, ਇਹਨਾਂ ਨੇ ਮਗਰ ਗੱਡੀ ਲਾਈ ਤੇ ਇਹਨੇ ਸੇਮ ਡਰੇਨ ਤੇ ਮੋੜ ਲਿਆ।
ਜੀ।
ਉੱਥੇ ਜਾ ਕੇ ਜਦੋਂ ਇਹਨੂੰ ਪਤਾ ਲੱਗਾ ਪੁਲਿਸ ਮਗਰ ਆ ਰਹੀ ਹੈ, ਇਹਨੇ ਫਾਇਰਿੰਗ ਕਰਤੀ।
ਜੀ।
ਤੇ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਆਪਦੇ ਬਚਾਅ ਲਈ ਕੀਤੀ ਤੇ ਉਹਦੇ ਗਿੱਟੇ 'ਚ ਮਾਰੀ।
ਜੀ। encounter ਕੀਤਾ ਗਿਆ ਜੀ ਉਹਦਾ?
encounter ਤਾਂ ਨਹੀਂ ਕੀਤਾ, ਉਹ ਤਾਂ ਮਤਲਬ ਆਪਦੇ ਬਚਾਅ ਲਈ ਫਾਇਰਿੰਗ ਕੀਤੀ ਉਹਨੂੰ ਹਥਿਆਰ ਸਟਾਉਣ ਲਈ, ਉਹ ਗਿੱਟੇ 'ਚ ਲੱਗ ਗਈ।
ਤੇ ਵੱਜੀ ਕਿੱਥੇ ਸੀ? ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਤਾਂ ਕਿਸੇ ਵੱਜੀ ਤਾਂ ਨਹੀਂ ਸਰ?
ਨਹੀਂ, ਗੱਡੀ 'ਚ ਵੱਜੇ ਫਾਇਰ।
ਗੱਡੀ 'ਚ ਫਾਇਰ ਵੱਜਾ ਹੈ।
ਚਾਰ ਪੈਕਟ ਮਿਲੇ ਆ, ਉਹ ਵਜਨ ਕਰ ਰਹੇ ਆ।
ਕੋਈ ਪਿਸਟਲ ਵਗੈਰਾ ਵੀ ਮਿਲਿਆ?
ਪਿਸਟਲ ਵੀ ਹੈਗਾ ਇੱਕ ਜਿਹਦੇ ਨਾਲ ਫਾਇਰਿੰਗ ਕੀਤੀ ਪੁਲਿਸ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਅੱਗੇ FIR ਦਰਜ ਕਰਕੇ ਅਗਲੀ।